ਵਲੌਗ ਦੇ ਨਾਲ ਜੁੜੇ ਰਹੋ। ਵਲੌਗ 'ਚ ਕਮੈਂਟ ਜ਼ਰੂਰ ਕਰਦਿਆ ਕਰੋ ਬਾਈ, ਕਮੈਂਟ ਦੀ ਥੋੜ੍ਹੀ ਜਿਹੀ ਕਮੀ ਆਉਂਦੀ ਹੈ, ਕਮੈਂਟ ਕੰਜੂਸੀ ਜੀ ਨਾਲ ਕਰਦੇ ਆ ਤੁਸੀਂ, ਕਮੈਂਟ ਜ਼ਰੂਰ ਕਰਦਿਆ ਕਰੋ ਬਾਈ ਜੀ। ਹਾਂਜੀ, ਤੇ ਸ਼ੇਅਰ ਵੀ ਕਰਦਿਆ ਕਰੋ ਜੇ ਵਲੌਗ ਵਧੀਆ ਲੱਗਦਾ। ਦੇਸੀ ਵਲੌਗ ਹੁੰਦੇ ਆ ਬਾਈ, ਜਿਹੜੇ ਬਾਹਰ ਵੀਰ ਬੈਠੇ ਆ ਤੇ ਉਹਨਾਂ ਲਈ ਤਾਂ ਖਾਸ ਕਰ ਇਹ ਵਧੀਆ ਹੁੰਦੇ ਆ ਕਿ ਉਹਨਾਂ ਮਤਲਬ ਸਾਰਾ ਪਿੰਡ ਦਾ ਜੋ ਆਪਣਾ ਆਲਾ ਦੁਆਲਾ ਦਿਖਾਉਂਦੇ ਰਹਿੰਦੇ ਆ, ਖੇਤ ਸਭ ਕੁਝ, ਹੈ ਨਾ ਜੀ। ਤੇ ਧੰਨਵਾਦ ਸਾਰੇ ਵੀਰਾਂ ਦਾ ਜੋ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਸਤਿਕਾਰ ਦਿੰਦੇ ਆ ਜੀ। ਸਾਰੇ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਆਹ ਖੜੀਆਂ ਸੂੰਗਾ ਚੱਕੀ ਫਿਰਦਾ ਡਾਕਟਰ ਤੇ ਆ ਤਿੰਨ ਟੀਕੇ ਲੱਗੇ ਜੀ। ਬੰਦੇ ਦੀ ਸ਼ਕਲ ਵੇਖ ਕੇ ਪਸ਼ੂ ਡਰ ਜਾਂਦੇ ਆ।
ਨਾ ਬਾਈ ਯਾਰ, ਪਾਈ ਨਾ ਚੰਗਾ ਕਹਿੰਦਾ ਕਹਿੰਦੇ ਨਾ ਯਾਰ, ਬਲੌਗ ਨਾ ਪਾਈ ਬਾਈ।
ਪਾਵਾਂਗੇ ਲੈ ਵਲੌਗ ਚ। ਆਹ ਕੰਤਾ ਯਾਰ ਸਾਡਾ ਜਿਵੇਂ ਫੈਮਿਲੀ ਡਾਕਟਰ ਨਹੀਂ ਹੁੰਦਾ, ਤੇ ਆਹ ਪਸ਼ੂਆਂ ਵਾਲਾ ਫੈਮਿਲੀ ਡਾਕਟਰ। ਹਾਂਜੀ, ਆਹ ਉਨਾਹਠ ਗਿਆਰਾਂ ਟਰੈਕਟਰ ਦੱਸਿਓ ਕਿਵੇਂ ਤਿਆਰ ਹੋਇਆ ਜੀ। ਆਹ ਵੀਰ ਨੇ ਤਿਆਰ ਕੀਤਾ ਤੇ ਆਹ ਟਰੈਕਟਰ ਹੈ ਜੀ ਉਨਾਹਠ ਗਿਆਰਾਂ। ਜੀ ਆਹ ਬਾਬਾ ਜੀ ਦਾ ਟਰੈਕਟਰ ਹੈ ਪਿੰਡ ਭਲਾਈਆਣੇ ਤੋਂ, ਤੇ ਇਹਨਾਂ ਨੇ ਆਪਦਾ ਟਰੈਕਟਰ ਤਿਆਰ ਕਰਵਾਇਆ ਤੇ ਇਹਦੇ ਬਾਰੇ ਪੂਰੀ ਜਾਣਕਾਰੀ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ।
ਸ਼ਗਨ ਦੀ ਰਸਮ ਅਦਾ ਸ਼ੁਰੂ ਹੋ ਚੁੱਕੀ ਹੈ। ਸ਼ਗਨ ਪਾਉਣਾ ਹੈ, ਸ਼ਗਨ ਪਾਸ।
ਬੂਟਿਆਂ ਦੀਆਂ ਬਣਾ ਲਓ, ਮੰਨ ਲਓ ਸਾਈਜ਼ ਦਿਖਾ ਦਿਓ ਵਿੱਚ, ਉਹ ਚੀਜ਼ ਕਰ ਸਕਦੇ ਆ।
ਯਾਰ ਨਹੀਂ ਐਂ ਕਰਦੇ ਭੁੱਲਰਾ, ਸਵਾਦ ਨਹੀਂ ਆਉਣਾ। ਮੇਰੀ ਗੱਲ ਸੁਣ, ਬਾਈ ਤੋਂ ਟਾਈਮ ਲੈ ਲੈਂਦੇ ਆ, ਫਿਰ ਆਪਾਂ ਖੁੱਲ ਹਾਂ ਖੁੱਲ ਕੇ
ਟਾਈਮ ਲਓ ਮਾੜਾ ਜਿਹਾ, ਕਿਉਂ ਪਤਾ ਇੱਕਦਮ। ਹਾਂ, ਉਲਝਿਆ ਪਿਆ ਯਾਰ ਆ ਜਾਂਦਾ ਖਰਬੂਜਾ ਮਤੀਰਾ। ਹਾਂ, ਉਹ ਜੇ ਟਾਈਮ ਨੂੰ ਲੱਗੂਗਾ, ਉਹ ਉਧਰ ਉਹ ਲੱਗਿਆ।
ਘੈਂਟ ਆ ਯਾਰ ਕੰਮ।
ਹਾਂ,
ਸਵਾਦ ਆ ਯਾਰ। ਇਹ ਬੂਟਾ ਵੀ ਮਹਿੰਗਾ ਹੋਊਗਾ, ਪੰਜਾਹ ਰੁਪਏ ਦੇ ਉੱਤੇ ਉੱਤੇ ਕਿ ਜ਼ਿਆਦੇ
ਨਹੀਂ ਐ ਨਹੀਂ ਕੁਛ ਕਹਿ
ਜ਼ਿਆਦਾ ਹੀ ਹੋਊ ਭੁੱਲਰਾ,
ਅਜੇ ਵੀ ਨਹੀਂ ਜ਼ਿਆਦੇ ਗਾੜੀ ਮੈਨੂੰ ਪਤਾ ਹੈ ਮਹਾ ਮਹਾਰਾਸ਼ਟਰ ਚ ਮੰਗਾਉਂਦੇ ਆ।
ਦੂਰੋਂ ਆਉਂਦਾ ਬਾਲਾ, ਠੰਡ 'ਚ ਹੀ ਆਉਂਦਾ, ਪਤਾ ਨਹੀਂ ਕਿੱਥੋਂ ਲੈ ਕੇ। ਹਾਂ, ਹਿਮਾਚਲ ਚੋਂ ਲਿਆਂਦਾ ਕਿ ਪਤਾ ਨਹੀਂ ਕਿੱਥੋਂ ਕੱਢੀ।
ਫਿਰ ਭੁੱਲਰਾ ਟਾਈਮ ਲੈ ਬਾਈ ਤੋਂ ਯਾਰ, ਮੈਂ ਤੈਨੂੰ ਸਹੀ ਦੱਸਾਂ,
ਟਾਈਮ ਲੈ ਕੇ ਨਾ ਮੇਰਾ ਬਾਈ ਸਵਾਦ ਵੀ ਆਵੇ।
ਆਲਾ ਮੈਗ ਆਪਦਾ ਡੀਟੀਜੀ।
ਤੂੰ ਮੈਨੂੰ ਟਾਈਮ ਲੈਣ ਦੇ ਬਾਈ ਤੋਂ, ਐ ਫਾਇਦਾ ਨਹੀਂ। ਉਧਰੋਂ ਆਉਣ ਤੋਂ ਬਾਅਦ ਭੁੱਲਰ ਪਿੰਡ ਜਾ ਵੜਿਆ। ਭੁੱਲਰ ਦਾ ਪਿੰਡ ਸਾਹਿਬ ਚੰਦ ਹੈ, ਮੈਥੋਂ ਦੋ ਤਿੰਨ ਕਿਲੋਮੀਟਰ ਦੀ ਦੂਰੀ 'ਤੇ ਹੀ ਹੈ। ਅਤੇ ਆਹ ਬਾਗ ਯਾਰ ਪਤਾ ਨਹੀਂ ਕਿੰਨੂਆਂ ਕੁੰਨੂਆਂ ਦੇ ਥੋੜ੍ਹੇ ਕਿਉਂ ਰਹਿ ਗਏ, ਖਣੀ ਤਾਂ ਇਹਨਾਂ 'ਚ ਮੁਨਾਫਾ ਹੈ ਨਹੀਂ ਕੋਈ, ਬਸ ਥੋੜ੍ਹੇ ਦੋ ਚਾਰ ਘਰਾਂ ਦੇ ਬਾਗ ਜੇ ਰਹਿ ਗਏ। ਸਾਡੇ ਪਿੰਡ ਬਹੁਤ ਹੁੰਦੇ ਸੀਗੇ। ਆਹ ਸਾਹਿਬ ਚੰਦ ਨੂੰ ਰਸਤਾ ਜਾਂਦਾ ਜੀ, ਅਤੇ ਇਹ ਜਦੋਂ ਇੱਕ ਚੁਰਸਤਾ ਬਣਦਾ, ਚੁਰਸਤੇ ਸਿੱਧੇ ਜਾਵਾਂਗੇ ਤਾਂ ਸਾਹਿਬ ਚੰਦ ਆ ਜੂ। ਅੱਗੇ ਤੁਹਾਨੂੰ ਦਿਖਾਉਣੇ ਆ। ਆਹ ਗੁਰਦੁਆਰਾ ਸ਼੍ਰੀ ਗੁਰਪੁਰ ਸਾਹਿਬ ਹੈ, ਪਿੰਡ ਛੱਤਿਆਣੇ 'ਚ ਹੀ ਆਉਂਦਾ ਇਹ ਵੀ ਜੀ, ਛੱਤਿਆਣੇ ਅਤੇ ਸਾਹਿਬ ਚੰਦ ਦੀ ਹੱਦ ਜੀ 'ਤੇ ਹੈ। ਅਤੇ ਆਹ ਚੁਰਸਤਾ ਆ ਗਿਆ ਜੀ, ਆਹ ਸਿੱਧਾ ਸਾਹਿਬ ਚੰਦ ਹੈ, ਇੱਧਰਲੀ ਸਾਈਡ ਭਲਾਈਆਣਾ ਸਾਈਡ ਜੀ, ਦੂਜੀ ਸਾਈਡ ਜਿਹੜਾ ਆਪਣਾ ਜੀ ਸੱਜੇ ਪਾਸੇ ਗੁਰਪੁਰ ਸਾਹਿਬ ਨੂੰ ਜਾਂਦਾ ਜੀ। ਆਹ ਸਿੱਧਾ ਜਾ ਕੇ ਸਾਹਿਬ ਚੰਦ ਪਿੰਡ ਆ ਜਾਂਦਾ, ਸਾਤੋਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ 'ਤੇ ਹੀ ਹੈ, ਨਾਲ ਹੀ ਹੈ ਪਿੰਡ। ਅਤੇ ਅੱਗੇ ਭੁੱਲਰ ਕੋਲੇ ਜਾਂਦੇ ਹਾਂ, ਉਹਨੂੰ ਚੜ੍ਹਾ ਕੇ ਅਤੇ ਕੋਠਿਆਂ 'ਚ ਜਾਂਦੇ ਹਾਂ। ਅਤੇ ਆਹ ਆਹ ਜਿਹੜਾ ਜੀ ਬਾਹਰਲਾ ਬਾਹਰਲਾ ਪਾਸਾ ਹੈ ਇਹਦਾ, ਸਕੂਲ ਵਾਲਾ ਪਾਸਾ ਸਾਹਿਬ ਚੰਦ ਦਾ। ਅਤੇ ਆਹ ਸਾਹਿਬ ਚੰਦ ਦਾ ਸਰਕਾਰੀ ਸਕੂਲ ਆ ਗਿਆ ਜੀ, ਸਰਕਾਰੀ ਹਾਈ ਸਕੂਲ ਹੈ। ਅਤੇ ਹਾਂਜੀ, ਭੁੱਲਰ ਦਾ ਪਿੰਡ ਵੀ ਕੋਈ ਬਾਹਲਾ ਵੱਡਾ ਨਹੀਂ ਗਾ, ਮਤਲਬ ਤਿੰਨ ਚਾਰ ਹਜ਼ਾਰ ਵੋਟ ਹੀ ਇੱਥੋਂ ਦੀ ਹੈ ਸਾਹਿਬ ਚੰਦ ਦੀ। ਸਾਹਿਬ ਚੰਦ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅਤੇ ਜੇ ਕਿਸੇ ਦੇ ਰਿਸ਼ਤੇਦਾਰੀ ਹੋਈ ਤਾਂ ਜ਼ਰੂਰ ਕਮੈਂਟਾਂ 'ਚ ਦੱਸਿਓ ਬਈ ਸਾਹਿਬ ਚੰਦ ਕਿਸੇ ਦੀ ਹੈ ਨਾ। ਅਤੇ ਇਸ ਤੋਂ ਬਾਅਦ ਇਹਨਾਂ ਦੇ ਵੀ ਪਿੰਡ ਦਾ ਜਿਹੜਾ ਗੁਰਦੁਆਰਾ ਸਾਹਿਬ ਚੰਦ ਦਾ, ਉਹ ਵੀ ਬਿਲਕੁਲ ਫਰੰਟ ਦੇ ਉੱਪਰ ਮੇਨ 'ਤੇ ਹੀ ਹੈ। ਉੱਥੇ ਉਹ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ। ਇੱਧਰ ਆਹ ਆਪਣਾ ਕੋਟ ਭਾਈ ਨੂੰ ਰਸਤਾ ਜਾ ਵੜਦਾ, ਆਹ ਭਲਾਈਆਣੇ ਨੂੰ ਜਾਂਦਾ ਜੀ। ਅਤੇ ਉਹ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ। ਸਾਈਡ ਤੋਂ ਵੀ ਦਿਖਾਉਣਾ ਤੁਹਾਨੂੰ ਨੇੜੇ ਜਿਹੇ ਜਾ ਕੇ ਨਾ ਜ਼ੂਮ ਕਰਕੇ। ਹਾਂਜੀ, ਉਹ ਦੇਖੋ ਆਹ ਗੁਰਦੁਆਰਾ ਇਹ ਸਾਹਿਬ ਚੰਦ ਆ ਜੀ, ਛੱਪੜ ਦੇ ਬਿਲਕੁਲ ਨਾਲ ਹੈ। ਆਹ ਪਿੰਡ ਦਾ ਛੱਪੜ ਆ, ਬਹੁਤ ਸੋਹਣਾ ਪਿੰਡ ਆ ਯਾਰ, ਸਫਾਈ ਸਫੂਈ ਬਹੁਤ ਆ ਪਿੰਡ 'ਚ। ਵੋਟ ਠੀਕ ਹੈ ਨਾ, ਮੀਡੀਅਮ ਜਿਹਾ ਕੰਮ ਹੈ। ਆਹ ਭਲਾਈਆਣੇ ਨੂੰ ਰਸਤਾ ਜਾ ਵੜਿਆ, ਉਹ ਸਿੱਧਾ ਫਿਰਨੀ ਜਿਹੜੀ ਚੋਟੀਆਂ ਨੂੰ ਬਾਹਰ-ਬਾਹਰ ਦੀ ਜਾਂਦੀ ਹੈ, ਚੋਟੀਆਂ ਨੂੰ ਰਸਤਾ ਜਾਂਦਾ। ਆਹ ਚੋਟੀਆਂ ਨੂੰ ਰਸਤਾ ਜੀ, ਇਹੀ ਭੁੱਲਰ ਦੇ ਘਰ ਨੂੰ ਜਾਂਦਾ, ਚੋਟੀਆਂ ਨੂੰ ਰਸਤਾ ਜਿਹੜਾ ਜਾਂਦਾ। ਅੱਗੇ ਜਾ ਕੇ ਭੁੱਲਰ ਦਾ ਬਸ ਖੇਤ 'ਚ ਬੈਠਾ, ਉਹਨੂੰ ਚੜ੍ਹਾ ਕੇ ਅਤੇ ਫਿਰ ਚੱਲਦੇ ਹਾਂ ਕੋਠਿਆਂ ਨੂੰ। ਕੋਠੇ ਜਿਹੜੇ ਕੌਰ ਸਿੰਘ ਹੈ ਬਰਾੜ ਬਠਿੰਡੇ ਵਾਲੇ ਦਾ ਪਿੰਡ ਮੁਕਤਸਰ ਸਾਹਿਬ 'ਚ ਹੈ ਇਹ। ਅਤੇ ਆਹ ਭੁੱਲਰ ਦਾ ਆ ਗਿਆ ਘਰ ਜੀ, ਆਹ ਭੁੱਲਰ ਦਾ ਘਰ ਹੈ, ਆਹ ਮੇਨ ਗੇਟ ਹੈ, ਬਸ ਉਡੀਕਦੇ ਹਾਂ। ਆਹ ਦੇਖੋ ਬਈ, ਆਹ ਨਾ ਇੱਥੇ ਆਪਣੇ ਛੱਪੜ ਦੇ ਉੱਪਰ ਆਹ ਤਾਰਾਂ ਜਿਹੀਆਂ ਪਾਈਆਂ ਹੋਈਆਂ ਆਹ, ਅਤੇ ਇਹ ਮੱਛੀਆਂ ਵਾਸਤੇ ਆ, ਮਤਲਬ ਇਹ ਮੱਛੀਆਂ ਇਹਦੇ ਥੱਲੇ ਛੱਡੀਆਂ ਹੋਈਆਂ ਕਿ ਮਤਲਬ ਪੰਛੀ ਪੁੰਛੀ ਨਾਲ ਜਾਣ, ਤਾਂ ਕਰਕੇ ਡਰਾਉਣ ਡਰੂਣ ਵਾਸਤੇ। ਬਾਕੀ ਤੁਸੀਂ ਵੀ ਰਾਏ ਦੇ ਕੇ ਦਿਓ ਕਿ ਬਈ ਇਹ ਕਿਉਂ ਹਨਾ ਤਾਰਾਂ ਜਿਹੀਆਂ ਪਾਈਆਂ, ਕੀ ਕਾਰਨ ਹੈ। ਕਿਵੇਂ ਭੁੱਲਰ ਸਾਹਿਬ, ਕੀ ਮਾਹੌਲ ਹੈ?
ਯਾਰ ਦੁਪਹਿਰ ਦਾ ਟਾਈਮ ਹੋਇਆ ਪਿਆ, ਉੱਧਰੋਂ ਲੱਗੀ ਪਈ ਆ ਭੁੱਖ ਤੇ ਆ ਮੈਂ ਇੱਧਰੋਂ ਟੱਪੀ ਜਾਂਦਾ ਸੀ, ਆ ਜੰਗਲ ਮੰਗਲ ਜਿਹਾ ਸੀਗਾ ਸਿਸਟਮ, ਤੇ ਆ ਇੱਥੇ ਟੈਂਟ ਜਿਹਾ ਲੱਗਿਆ ਪਿਆ ਹੈਗਾ।
ਹੈਂ, ਸ਼ਗਨ ਸ਼ੁਗਨ ਦਾ ਪ੍ਰੋਗਰਾਮ ਲੱਗਦਾ ਨਾ, ਕਾਰਾਂ ਕੂਰਾਂ ਬੜੀਆਂ ਖੜੀਆਂ ਭੁੱਲਰਾ।
ਮੈਨੂੰ ਤਾਂ ਲੱਗਦਾ ਆਪਣਾ ਬਣ ਬਣੀ ਜਾਵੇ ਕੰਮ, ਵਿਆਹ ਵਿਊਹ ਲੱਗਦਾ ਕਿਸੇ ਦਾ, ਮੈਨੂੰ ਤਾਂ ਲੱਗਦਾ ਇਹ।
ਹੈਂ, ਵਿਆਹ ਹੈ ਇੱਥੇ ਕਾਕਾ।
ਗੱਡੀਆਂ ਯਾਰ ਥਾਰ ਆ ਇੱਕ ਉੱਧਰ ਖੜੀ ਹੈ, ਇੱਕ ਇੱਧਰ ਖੜੀ ਹੈ, ਹਨਾ।
ਹਾਂ ਪੂਰਾ ਯਾਰ ਬਾਈ ਯਾਰ, ਆਹ ਭੱਠੀਆਂ ਭੁੱਠੀਆਂ ਪਾਈਆਂ ਇੱਥੇ, ਪ੍ਰੋਗਰਾਮ ਚੰਗਾ ਲੱਗਦਾ।
ਸਮਝ ਤੋਂ ਬਾਹਰ ਆ ਕੰਮ ਯਾਰ। ਆਪਾਂ ਕਿਹੜੇ ਪਾਸੋਂ ਆਖੀਏ, ਕੁੜੀ ਵਾਲੇ ਪਾਸੋਂ ਕਿ ਮੁੰਡੇ ਵਾਲੇ ਪਾਸੋਂ?
ਹੈਂ, ਮੈਂ ਤਾਂ ਕਹਿਣਾ ਆਪਾਂ ਐਂ ਕਹਿ ਦਈਏ ਮੁੰਡੇ ਵਾਲੇ ਪਾਸੋਂ ਸ਼ਗਨ ਲੱਗਦਾ ਮੁੰਡੇ ਦਾ ਕਿਸੇ ਦਾ।
ਹੂੰ, ਹੋਰ ਹਾਂ ਹੋਰ ਆਹ ਕਰੇਟਾ ਖੜੀ
ਹੈਂ ਹੈਂ ਮੁੰਡੇ ਦਾ ਸ਼ਗਨ ਹੈ ਕਿਸੇ ਦਾ।
ਆ ਵੀ, ਆਹ ਵੀ ਲਈ ਬੈਠਿਆ ਕੜਵੰਜੀਆਂ ਜੀਆਂ, ਸ਼ਗਨ ਦੇਣ ਵੇਲੇ ਜਿਹੜਾ ਬਣਾਉਂਦੇ ਹੁੰਦੇ ਜਗਾਡਾ ਜਿਹਾ।
ਇਹ ਆਵੇ ਆਵੇ ਆ ਕੁਰਸੀਆਂ ਕਰਸੀਆਂ ਜਿਹੀਆਂ, ਮੂਵੀ ਵਾਲਾ ਤਾਂ ਰਹਿ ਗਿਆ ਇੱਥੇ ਕੋਈ ਆ,
ਆਹ ਵੀ ਯਾਰ ਲੈਵਲ ਵੀ ਸੈੱਟ ਹੁੰਦਾ ਇਹਦਾ ਵੀ ਐਂ ਕਰਕੇ।
ਇਹਦਾ ਥਾਂ ਥੂੰ ਦਾ ਨਾ ਹੋਵੇ ਕੋਈ ਚੱਕਰ।
ਹਾਂ ਨਹੀਂ ਯਾਰ, ਇੰਨਾ ਤਾਂ ਹੁਣ ਤਾਂ ਫਿਰ ਰੋਟੀ ਵੀ ਰੋਟੀ ਵੀ ਪੂਰੀ ਚੰਗੀ ਚੱਲੀ ਜਾਂਦੀ ਹੈ ਇੱਧਰ।
ਹੈਂ, ਰੋਟੀ ਦਾ ਵੀ ਕੰਮ ਹੈ।
ਦਿਖਾ ਕੇ ਤਾਂ ਮਾੜਾ ਕੀ ਕੀ ਹੈ ਖਾਣ ਨੂੰ, ਆਪਾਂ ਵੀ ਖਾ ਲਾਂਗੇ ਫਿਰ।
ਬੰਦਾ ਕੋਈ ਦਿੰਦਾ ਨਹੀਂ, ਸ਼ੇਰ ਸ਼ੁਰਵਾਨੀ ਨਹੀਂ ਪਾਈ ਹੋਵੇ ਕਿਸੇ ਦੇ।
ਹੂੰ ਸ਼ੇਰਵਾਨੀ ਵਾਲੇ ਨੂੰ ਅੰਦਰ ਨੱਪੀ ਬੈਠੇ ਹੋਣੇ, ਮੈਨੂੰ ਤਾਂ ਲੱਗਦਾ ਗਲਤੀ ਕਰਤੀ ਹੋਣੀ ਕੋਈ, ਗਲਤੀ ਕਰਤੀ ਹੋਣੀ ਉਹਨੇ ਕੋਈ ਮੈਨੂੰ ਲੱਗਦਾ।
ਹੈਂ, ਇਹ ਆ ਖੁੱਲੇ ਥਾਂ 'ਚ ਲਾਇਆ ਭੁੱਲਰਾ ਇਹਨੇ।
ਹੋਰ ਯਾਰ ਸਮਝ ਨਹੀਂ ਯਾਰ, ਪਤਾ ਨਹੀਂ ਕੀ ਟ੍ਰੇਨਿੰਗ ਟ੍ਰੇਨਿੰਗ ਜੀ ਲਿਖ ਛੱਡੀ ਹੈ ਯਾਰ, ਭੈਣ ਬੱਕਰੀਆਂ ਵਾਲੀ ਟ੍ਰੇਨਿੰਗ ਹੈਗੀ ਹੈ।
ਆਹ ਕੀ ਲਿਖਿਆ ਪਿਆ ਭੁੱਲਰਾ? ਉਹ ਕਿਵੇਂ ਆ? ਬਰਾੜ
ਟ੍ਰੇਨਿੰਗ ਵਾਲਾ ਸਿਸਟਮ ਜਿਹਾ ਬਣਾਈ ਬੈਠੇ ਆ ਭਰਾਵਾ ਇਹ, ਟ੍ਰੇਨਿੰਗ ਟਰੂਨਿੰਗ ਵਾਲਾ।
ਤੇ ਤੂੰ ਕਿੱਧਰ ਵਾੜੀ ਫਿਰਦਾ ਹੈਂ?
ਕੁਛ ਨਹੀਂ ਹੁੰਦਾ, ਆਪਾਂ ਤਾਂ ਰੋਟੀ ਖਾਣੀ ਆ, ਕੁਛ ਨਹੀਂ ਹੁੰਦਾ ਹੈਗਾ।
ਭੈਣ ਕੰਮ ਹੀ ਬਹੁਤ ਵਧੀਆ ਬਣਾਈ ਬੈਠੇ ਆ ਇਹ ਤਾਂ ਯਾਰ।
ਆਹ ਵੇ ਪੱਠਿਆਂ ਵਾਲੀ ਮਸ਼ੀਨ ਵੀ ਕਰੂਗਾ ਮੈਨੂੰ ਲੱਗਦਾ ਵੇ ਹੁਣ ਇੱਥੇ।
ਹੈਂ,
ਪੱਠਿਆਂ ਵਾਲੀ ਮਸ਼ੀਨ, ਚਾਦਰਾਂ ਚੂਦਰਾਂ ਦਾ ਵਧਾਈ ਇੱਧਰ ਆਉਂਦਾ ਕੰਮ ਹੈ।
ਕੰਮ ਬੜਾ ਯਾਰ, ਹੈਂ,
ਬੜਾ ਚੱਲਿਆ ਯਾਰ ਕੰਮ ਇਹ ਤਾਂ ਪਤੰਦਰ। ਵੇਖ ਇੱਧਰ ਆ ਵੇ ਕਿੰਨਾ ਸੋਹਣਾ ਬਣਾਈ ਬੈਠਾ, ਮੈਨੂੰ ਤਾਂ ਐਂ ਲੱਗਿਆ ਹੀ ਵੀ।
ਪੈਸਾ ਬੜਾ ਲਾ ਕੇ ਬੰਦੇ ਨੇ ਟ੍ਰੇਨਿੰਗ ਵਾਲਾ ਬਣਾਇਆ ਹੈ।
ਆ ਵੇ ਸਵਿਮਿੰਗ ਪੂਲ ਵੀ ਹੈ, ਸਵਿਮਿੰਗ ਪੂਲ, ਜਰਮਨ ਸ਼ੈਫਰਡ ਵੀ ਹੈ, ਜਰਮਨ ਸ਼ੈਫਰਡ ਵੀ ਹੈ।
ਇਹ ਇਹ ਤਾਂ ਬੱਕਰੀਆਂ ਦੇ ਮੈਨੂੰ ਲੱਗਦਾ ਨਹਾਉਣ ਵਾਸਤੇ ਹੈ, ਇਹ ਤਾਂ ਰਾਖੀ ਵਾਸਤੇ ਲੱਗਦਾ।
ਤੇ ਹੋਰ ਭਰਾਵਾ, ਤੇ ਰੋਟੀ ਖਾਈਏ ਆਪਾਂ, ਕੁਛ ਨਹੀਂ ਹੁੰਦਾ। ਮੁੜ ਕੇ ਤੇ ਆਪਾਂ ਨੂੰ ਪਛਾਣ ਲੈਣ ਵੀ, ਪੁੱਛ ਲੈਣ ਕਿਹੜੇ ਪਾਸਿਓਂ ਤੁਸੀਂ, ਕੁੜੀ ਵਾਲੇ ਪਾਸਿਓਂ ਕਿ ਮੁੰਡੇ ਵਾਲੇ ਪਾਸਿਓਂ। ਮੁੜ ਕੇ
ਐਂ ਕਰ ਲਓ, ਇੱਥੇ ਕਰ ਲਓ ਗੱਡੀ ਮਾੜੀ ਜੀ, ਪਾਊਗਾ ਮੁੜ ਕੇ ਉੱਥੇ ਲਾ ਲਓ।
ਇੱਥੇ ਆ ਜਾਊਗੀ ਮੂੰਹ ਸਹੀ, ਥੋੜਾ ਕਾਲਾ ਆਉਂਦਾ ਯਾਰ ਇੱਥੇ। ਆਹ ਬੰਦੇ ਕੋਲੇ ਖੜਾ, ਇਹ ਕੀ ਸਿਸਟਮ ਆ ਵੀ? ਤੂੰ ਵੀ ਵਿਆਹ 'ਚ ਆਇਆ ਇੱਥੇ?
ਹੈਂ,
ਤੂੰ ਵੀ ਵਿਆਹ 'ਚ ਆਇਆ? ਕਿਹੜੇ ਪਾਸੋਂ ਆਇਆ?
ਮੈਂ ਤਾਂ ਸਾਰੇ ਪਾਸੇ ਹੀ ਆ, ਆਪਣਾ ਹੀ ਵਿਆਹ ਏ, ਸਾਰਾ ਆਪਣਾ ਹੀ ਪ੍ਰਬੰਧ ਆ।
ਅੱਛਾ, ਇਹ ਆ ਕੁੜੀ ਦਾ ਕਿ ਮੁੰਡੇ ਦਾ?
ਰਿਸ਼ਤਾ ਕਰਾਇਆ ਵਿਚੋਲਾ।
ਅੱਛਾ,
ਤੁਸੀਂ ਦੱਸੋ ਕਿੱਧਰੋਂ ਆਏ, ਮੁੰਡੇ ਵਾਲੇ ਪਾਸੇ ਆਏ ਕੁੜੀ ਵਾਲੇ ਪਾਸੇ?
ਇਹ ਤਾਂ ਬਾਅਦ 'ਚ ਦੱਸਾਂਗੇ ਰੋਟੀ ਖਾ ਕੇ ਸੀ ਜਦੋਂ ਭਾਂਡੇ ਮਾਂਜਣੇ। ਨਹੀਂ ਕੀ ਸਿਸਟਮ ਹੈ ਫਿਰ ਵੀ ਬਈ, ਇਹ ਕੁੜੀ ਮੁੰਡਾ ਤਾਂ ਦਿਖਦੇ ਨਹੀਂ ਇੱਥੇ ਯਾਰ।
ਇਹ ਬਈ ਬੱਕਰੇ ਤੇ ਬੱਕਰੀਆਂ ਦਾ ਵਿਆਹ ਅੱਜ।
ਅੱਛਾ, ਇਹ ਵੀ ਚੱਲ ਪਿਆ ਕੰਮ ਯਾਰ।
ਇਹ ਬਰਾਤ ਸਾਰੀ ਆਈ ਆ ਅੱਜ, ਆਪਣੇ ਸ਼ੇਰੂ ਦਾ ਵਿਆਹ।
ਅੱਛਾ, ਅਸੀਂ ਤਾਂ ਆਖਿਆ ਚੱਲ ਯਾਰ ਰੋਟੀ ਪਾਣੀ ਖਾਣ, ਜੰਗਲ 'ਚ ਮੰਗਲ ਲੱਗਿਆ ਪਿਆ ਇੱਧਰ, ਅਸੀਂ ਲੰਘੇ ਜਾਂਦੇ ਸੀਗੇ, ਵੇਖ ਆਈਏ ਹੈਂ।
ਦੇਖ ਮਾਰ। ਹਾਂ, ਰੋਟੀ ਪਾਣੀ ਮਿਲੂਗਾ ਵਧੀਆ, ਚੰਗੀ ਸਬਜ਼ੀ ਦਾਲ ਬਣੀ ਆ, ਦਹੀਂ ਹੈ।
ਗੱਡੀਆਂ ਪੂਰੀਆਂ ਤਕੜੀਆਂ ਪੱਚੀ ਪੱਚੀ ਲੱਖ ਵਾਲੀਆਂ ਯਾਰ ਗੱਡੀਆਂ, ਪੂਰੇ ਤਕੜੇ ਬੰਦੇ ਆਏ ਹੋਏ ਇੱਥੇ। ਇਹ ਕੀ ਕਰਨਾ ਯਾਰ?
ਇਹ ਬਈ ਭੁੱਲਰ ਪਹਿਲਾਂ ਹੁੰਦਾ ਸੀਗਾ, ਜਦੋਂ ਬੱਕਰੀਆਂ ਦੀ ਗੱਲ ਛਿੜਦੀ ਆ ਤੁਹਾਡੇ ਇੱਕ ਦਿਮਾਗ 'ਚ ਗੱਲ ਆਉਂਦੀ ਉਹ ਬਈ ਲਿਬੜੇ ਤਿਬੜੇ ਕੱਪੜੇ ਜੇ ਤੇ ਬਾਹਰ ਚਾਰਦੇ ਫਿਰਦੇ ਆ ਹਨਾ।
ਹਾਂ ਹੂੰ ਹੂੰ ਹਾਂ ਹਾਂ।
ਹਰੇਕ ਦੇ ਬੰਦਾ ਇਹੀ ਆ ਵੀ ਆ ਵੀ ਬਈ ਕਿਸੇ ਦਿਨ ਬੱਕਰੀਆਂ ਵਾਲੇ ਬਣਨ ਜਾ ਰਹੇ ਆ ਸਾਰੇ ਗੱਡੀਆਂ ਵਾਲੇ।
ਅੱਛਾ, ਆਹ ਗੱਡੀਆਂ ਵਾਲੇ ਹੈਂ, ਕਰੇਟਾ ਕਰੂਟਾ ਖੜੀਆਂ।
ਹਾਂ, ਕੋਈ ਕੈਨੇਡਾ ਤੋਂ ਆਇਆ ਇੱਥੇ, ਤੈਨੂੰ ਐਨ ਆਰ ਆਈ ਬੰਦੇ ਨਾਲ ਗੱਲ ਕਰਾਉਣੇ ਆ।
ਠੀਕ ਹੈ।
ਕੈਨੇਡਾ ਤੋਂ, ਇੰਗਲੈਂਡ ਤੋਂ ਬੜੇ ਬੰਦੇ ਆਏ ਆ ਇੱਥੇ, ਜਿਹੜੇ ਬੱਕਰੀ ਪਾਲਣ ਹੁਣ ਪੰਜਾਬ 'ਚ ਕਰਨਾ ਚਾਹੁੰਦੇ ਆ।
ਅੱਛਾ ਅੱਛਾ ਅੱਛਾ, ਠੀਕ ਹੈ।
ਉਹ ਕੰਮ ਨਹੀਂ ਰਹਿ ਗਿਆ, ਟ੍ਰੈਂਡਿੰਗ 'ਚ ਆ ਕੰਮ ਪੂਰਾ, ਇੱਕ ਨੰਬਰ ਕੰਮ ਹੈ। ਹੁਣ ਸ਼ਰਮਾਂ ਸੰਗਾਂ ਬਈ ਲੋਕਾਂ ਨੇ ਲਾਤੀਆਂ, ਕੱਲੀ ਸ਼ਰਮ ਮੰਨੋ ਪੈਸੇ ਦੀ, ਪੈਸਾ ਕਮਾਉਣਾ ਚਾਹੀਦਾ ਬੰਦੇ ਨੂੰ ਹਨਾ ਵੀ।
ਅੱਛਾ, ਪੈਸੇ ਪੂਸੇ ਵੀ ਲੈਣੇ ਤੁਸੀਂ? ਪੈਸੇ ਪੂਸੇ ਵੀ ਲੈਣੇ ਬਈ?
ਹਾਂ, ਸਹੀ ਗੱਲ ਹੈ ਬਈ, ਬਿਲਕੁਲ ਬਈ।
ਪੈਸੇ ਕਿੰਨੇ ਲੈਣੇ ਆ ਬਈ?
ਜੇ ਚਾਰ ਪੈਸੇ ਆ ਤੁਹਾਡੇ ਰਿਸ਼ਤੇਦਾਰ ਵੀ ਆ ਤੇ ਸਾਰਾ ਪਿੰਡ ਤੁਹਾਡੇ ਨਾਲ ਹੈ।
ਹਾਂ, ਇਹ ਵੀ ਸਹੀ ਆ।
ਜਦੋਂ ਤੁਹਾਡੇ ਜੇਬ 'ਚ ਧੇਲੀ ਹੈ ਨੀ ਗੀ, ਉਦੋਂ ਕੋਈ ਨਹੀਂ ਆਪਦਾ ਬਈ।
ਹਾਂ, ਸਕੇ ਵੀ ਰਿਸ਼ਤੇਦਾਰ ਵੀ ਹੈ ਠੀਕ ਹੈ
ਹਾਂ,
ਬਾਕੀ
ਨਹੀਂ।
ਤੇ ਮਿਹਨਤ ਕਰਨੀ ਆਪਾਂ, ਚੰਗੇ ਕੰਮ 'ਚ ਮਿਹਨਤ ਕਰਕੇ ਚਾਰ ਪੈਸੇ ਵੱਧ ਵੱਟੇ ਜਾਣਗੇ।
ਪੈਸੇ ਪੂਸੇ ਤਾਂ ਲੈਣੇ ਫਿਰ ਇਹਦੇ ਹਨਾ
ਬਿਲਕੁਲ ਬਈ, ਹਾਂਜੀ।
ਵੀ? ਪੈਸੇ ਪੂਸੇ ਕਿੰਨੇ ਲੈਣੇ ਫਿਰ ਬਈ? ਸਾਨੂੰ ਵੀ ਦੇ ਦਿਓ ਯਾਰ ਟ੍ਰੇਨਿੰਗ।
ਇਹ ਟ੍ਰੇਨਿੰਗ ਬਈ ਹੈਗੀ ਹੈ ਦੋ ਦਿਨਾਂ ਦੀ, ਪੰਤਾਲੀ ਸੌ ਰੁਪਈਆ ਫੀਸ ਹੁੰਦੀ ਹੈ, ਪੰਦਰਾਂ ਸੌ ਤੇ ਆਧਾਰ ਕਾਰਡ।
ਅੱਛਾ ਅੱਛਾ, ਲੋਨ।
ਹਰ ਮਹੀਨੇ ਟ੍ਰੇਨਿੰਗ ਹੁੰਦੀ ਹੈ ਆਪਣੇ ਫਾਰਮ 'ਤੇ, ਕਦੋਂ ਵੀ ਬਾਈ ਨੋਟਬੁੱਕ ਕਰਾ ਸਕਦਾ ਆਪਾਂ ਨੂੰ।
ਅੱਛਾ ਅੱਛਾ ਅੱਛਾ, ਨੰਬਰ ਦੇ ਦਾਂਗੇ ਉੱਤੇ ਹਨਾ।
ਹਾਂ, ਰਹਿਣ ਦਾ ਪ੍ਰਬੰਧ ਆ, ਰੋਟੀ ਪਾਣੀ ਦਾ ਪ੍ਰਬੰਧ ਹੈ, ਸਰਟੀਫਿਕੇਟ ਆ ਵੀ ਜਿਵੇਂ ਮੇਰੇ ਹੱਥ 'ਚ ਪਿਛਲੀ ਬੈਚ ਦੇ ਆ, ਠੀਕ ਹੈ।
ਠੀਕ ਹੈ। ਅੱਛਾ,
ਇਹ ਆਪਾਂ ਦਿੰਦੇ ਹਾਂ ਸੈਂਟਰ ਗੌਰਮੈਂਟ ਤੋਂ ਅਪਰੂਵਡ ਆ ਸਾਰਾ, ਸਕੈਨ ਆਉਂਦਾ ਸਾਰਾ, ਠੀਕ ਹੈ।
ਠੀਕ ਹੈ। ਆਹ ਵੇਖੋ ਜੀ।
ਨਾਂ ਨਾ ਦਿਖਾਓ ਜੇ ਨੰਬਰ ਤੇ ਆਹ ਦਿਖਾ ਦਿਓ ਸਾਰਾ, N S D C, National Skill Development Corporation.
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਪੂਰਾ।
ਹਾਂ, ਇਹ ਹਰੇਕ ਸਟੇਟ ਦਾ ਬੰਦਾ, ਹੁਣ ਇੱਥੇ ਯੂਪੀ ਬਿਹਾਰ ਦੇ ਵੀ ਬੰਦੇ ਆਏ ਆ। ਇਹ ਮੰਨ ਲਾ ਹਾਈ ਲੈਵਲ ਦਾ ਸਰਟੀਫਿਕੇਟ ਆ ਪੂਰਾ।
ਠੀਕ ਹੈ। ਖਾਣ ਪੀਣ ਦਾ ਤੇ ਰਹਿਣ ਦਾ ਪ੍ਰਬੰਧ ਕੀਤਾ ਹੋਊ ਫਿਰ ਤਾਂ।
ਸਾਰਾ ਰਹਿਣ ਦਾ ਪ੍ਰਬੰਧ ਬਈ, ਕੱਲੀ ਕੱਲੀ ਬੱਕਰੀਆਂ ਦੀ ਟ੍ਰੇਨਿੰਗ, ਲੋਨ ਬਾਰੇ ਸਾਰੀ ਟ੍ਰੇਨਿੰਗ, ਸਬਸਿਡੀ ਕਿੰਨੀ ਮਿਲਦੀ ਹੈ, ਹਰੇਕ ਗੱਲ ਤੇ ਬੱਕਰੀ ਕਿਹੋ ਜਿਹੀ ਖਰੀਦਣੀ ਹੈ, ਕਿੰਨੇ ਦੀ ਖਰੀਦਣੀ ਹੈ, ਕੀ ਨੁਕਸ ਹੁੰਦੇ, ਕਿੱਥੇ ਫੇਲ ਹੋਣਗੇ ਬੰਦੇ, ਕਿੱਥੇ ਪਾਸ ਹੋਣਗੇ, ਅਸੀਂ ਦੱਸਣਾ ਸੱਚ ਆ,
ਅੱਛਾ ਠੀਕ ਹੈ।
ਆ ਬਿਮਾਰੀਆਂ
ਠੀਕ ਹੈ।
ਹਾਂ, ਇਹ ਕਿੰਨਵੀਂ ਟ੍ਰੇਨਿੰਗ ਹੈ?
ਬਮੂਰੀਆਂ ਦਾ ਇਲਾਜ ਵੀ ਦੱਸਦੇ ਆ ਬਈ।
ਬਰਾੜਾ ਸਾਰਾ ਕੁਝ ਦੱਸਦੇ ਆ। ਉਦੋਂ ਬਾਅਦ ਬੰਦੇ ਦੀ ਇੱਥੋਂ ਜਦੋਂ ਆਹ ਗੇਟ ਤੋਂ ਬਾਹਰ ਹੋਇਆ ਦੋ ਦਿਨਾਂ ਬਾਅਦ, ਜਾਂ ਤਾਂ ਉਹ ਬੱਕਰੀ ਪਾਲਣ ਕਰਦਾ ਨਹੀਂ, ਉਹਨੂੰ ਪਤਾ ਲੱਗ ਜੂ ਸੱਚ ਦੱਸਣਾ ਵੀ ਤੂੰ ਕਰ ਸਕਦਾ ਕਿ ਨਹੀਂ ਕਰ ਸਕਦਾ।
ਹਾਂਜੀ। ਹੂੰ।
ਇੰਨਾ ਕੁ ਇਹਦੇ ਮੱਥਾ ਵੱਜਦਾ, ਇੰਨਾ ਕੁ ਫੋਕੀਆਂ ਨਹੀਂ ਅਸੀਂ ਇਕੱਲੇ ਪੰਪ ਦੇ ਕੇ ਭੇਜਦੇ, ਅਗਲਾ ਚਾਰ ਪੈਸੇ ਖਰਾਬ ਕਰ ਲੈਣਾ।
ਖਰਾਬ ਕਰਕੇ ਮੁੜ ਕੇ ਹਿਸਾਬ ਨਾ ਹੋਵੇ ਹਨਾ।
ਹਾਂ, ਤੇ ਜਿਹੜੇ ਬੰਦੇ ਨੂੰ ਪਤਾ ਲੱਗ ਗਿਆ ਯਾਰ ਇਹ ਕੰਮ ਤਾਂ ਮੈਂ ਕਰ ਸਕਦਾ, ਜਿਹੜੀਆਂ ਬਾਈਆਂ ਨੇ ਦੱਸੀਆਂ ਉਵੇਂ ਪੱਠੇ ਪਾ ਸਕਦਾ, ਉਵੇਂ ਆ ਸਾਂਭ ਸੰਭਾਈ ਕਰ ਸਕਦਾ ਜਾਂ ਲੇਬਰ ਤੋਂ ਕਰਾ ਸਕਦਾ, ਉਹ ਬੰਦੇ ਨੇ ਇਹ ਗੇਟ ਟੱਪ ਕੇ ਬੱਕਰੀ ਪਾਲਣ ਕਰ ਲਿਆ, ਨਾ ਤਾਂ ਉਹਦੇ ਨਾਲ ਕੋਈ ਠੱਗੀ ਮਾਰ ਸਕੇ, ਨਾ
ਹੂੰ ਹੂੰ ਹੂੰ
ਸਹੀ ਹੈ।
ਉਹ ਜ਼ਿੰਦਗੀ ਭਰ ਹੋਵੇ ਫੇਲ ਜੇ ਮਿਹਨਤ ਕਰੂਗਾ।
ਠੀਕ।
ਅਸੀਂ ਇਕੱਲੇ ਪੱਠੇ ਨਹੀਂ ਪਾ ਸਕਦੇ ਅਗਲੇ ਦੇ ਘਰੇ ਜਾ ਕੇ, ਹੋਰ ਕੱਲੀ ਕੱਲੀ ਚੀਜ਼ ਦਾ ਬਈ ਸਾਥ ਆਪਾਂ ਨੂੰ। ਕੋਈ ਬੱਕਰੀਆਂ ਦੀ ਸਿਲੈਕਸ਼ਨ ਕਰਨੀ ਹੈ, ਬਰੀਡਰ ਦੀ ਸਿਲੈਕਸ਼ਨ ਕਰਨੀ ਹੈ, ਫੇਲ ਨਹੀਂ ਹੋਣ ਦਿੰਦੇ, ਗਰੰਟੀ ਆਪਣੀ ਇੱਕ ਸੌ ਇੱਕ ਪਰਸੈਂਟ।
ਹੂੰ। ਬਾਕੀ ਪਹਿਲਾਂ ਕਿੰਨੀਆਂ ਟ੍ਰੇਨਿੰਗਾਂ ਦੇ ਦੀਆਂ?
ਟ੍ਰੇਨਿੰਗਾਂ ਆਪਣੀਆਂ ਤਾਂ ਬਈ ਟ੍ਰੇਨਿੰਗਾਂ ਤਾਂ ਬਹੁਤ ਦਿੱਤੀਆਂ ਮੈਂ, ਪਟਿਆਲੇ ਟ੍ਰੇਨਿੰਗਾਂ ਦਿੰਦੇ ਹੁੰਦੇ ਸੀਗੇ, ਹੋਰ ਵੀ ਇੱਕ ਦੋ ਥਾਂ ਫਾਰਮਾਂ ਦੀ ਟ੍ਰੇਨਿੰਗਾਂ ਦਿੱਤੀਆਂ, ਫ੍ਰੀ ਆਫ ਕਾਸਟ ਦਿੰਦੇ ਪਹਿਲਾਂ ਟ੍ਰੇਨਿੰਗ।
ਹੂੰ। ਤੇ ਇੱਥੇ ਕਿੰਨਵੀਂ ਆਪਣੀ ਫਿਰ?
ਇੱਥੇ ਆਪਣੀ ਛੇਵੀਂ ਆਪਣੇ ਫਾਰਮ 'ਤੇ, ਹੁਣ ਸੱਤਵੀਂ ਅਗਲੇ ਮਹੀਨੇ ਆ, ਅਤੇ ਉਹਦੀਆਂ ਸੀਟਾਂ ਬੁੱਕ ਕਰਵਾ ਸਕਦੇ।
ਹਾਂ।
ਸੀਟਾਂ ਤੀਹ ਹੁੰਦੀਆਂ, ਆਪਾਂ ਵਾਧੂ ਘਾਟ ਨਹੀਂ ਮਾਰਦੇ।
ਹੂੰ, ਸਹੀ ਹੈ ਜੀ।
ਬਾਕੀ ਸਹੀ ਹੁੰਦੀ ਤਾਂ ਫੇਰ ਹੀ ਚੱਲੀ ਜਾਂਦਾ ਕੰਮ, ਨਹੀਂ ਤਾਂ ਪਹਿਲੀ ਵਾਰੀ 'ਚ ਹੀ ਖਤਮ ਹੋ ਜਾਂਦਾ।
ਹਾਂ, ਇਹ ਨਹੀਂ ਗਾ ਵੀ ਪੰਜਾਹ ਪੰਜਾਹ ਸੌ ਸੌ ਬੰਦਾ ਬਹਾ ਕੇ ਪੈਸੇ ਇਕੱਠੇ, ਉਹ ਕੰਮ ਹੈ ਨਹੀਂ ਗਾ। ਤੀਹ ਬੰਦਿਆਂ ਨੂੰ ਇਕੱਲੇ ਇਕੱਲੇ ਨੂੰ, ਅਤੇ ਬਹੁਤ ਉੱਚ ਕੋਟੀ ਦੇ ਡਾਕਟਰ ਆਉਂਦੇ ਆ, ਉੱਚ ਕੋਟੀ ਦੇ ਦੇਸੀ ਬੰਦੇ ਜਿਹੜਿਆਂ ਨੇ ਬੱਕਰੀਆਂ 'ਚ ਵਾਕਈ ਕੁਛ ਕੀਤਾ।
ਹੂੰ।
ਇਕੱਲੇ ਕਾਗਜ਼ੀ ਡਾਕਟਰ ਨਹੀਂ ਆਪਾਂ ਬਈ ਸਾਦੇ ਵੀ ਨਾ ਮੂਹਰੇ ਡਾਕਟਰ ਲਾ ਲਓ ਅਤੇ
ਸਹੀ ਹੈ ਜੀ।
ਹੂੰ।
ਬੱਕਰੀ ਘਰੇ ਬਈ ਦੋ ਵੀ ਹੈ ਨਹੀਂ ਗਾ ਅਗਲੇ ਕੋਲੇ,
ਬਿਲਕੁਲ ਜੀ, ਹਾਂਜੀ।
ਠੀਕ ਹੈ।
ਉਹ ਬੰਦੇ ਨਹੀਂ ਸਾਦੇ। ਹੁਣ ਜਿਹੜੇ ਆ ਮੁੰਡੇ ਡਾ ਸੰਦੀਪ ਅਤੇ ਰਾਜਪ੍ਰੀਤ ਹੈ, ਡੇਢ ਦੋ ਸੌ ਬੱਕਰੀ ਇਹਨਾਂ ਦੇ ਫਾਰਮ 'ਤੇ, ਹਰਿਆਣੇ ਤੋਂ ਆਏ ਆ।
ਹੂੰ।
ਬਾਈ ਗੁਰਜੀਤ ਆਊਗਾ, ਉਹਨੇ ਲੱਖ ਲੱਖ ਦੇ ਬੋਕ ਵੇਚੇ ਆ ਬੱਕਰੀਆਂ ਤੋਂ ਪੈਦਾ ਕਰ ਕਰਕੇ।
ਠੀਕ ਹੈ।
ਉਹ ਆਪਦੀ ਕਲਾ ਮੰਤਰ ਦੱਸਦਾ। ਜਗਮੀਤ ਆਉਂਦਾ ਭਲਾਈਆਂ, ਉਹਨੇ ਬਰਬਰੀ 'ਤੇ ਬਹੁਤ ਤਗੜਾ ਕੰਮ ਕੀਤਾ, ਮਾਰਕੀਟ 'ਚ ਕੰਮ ਕੀਤਾ। ਸਾਰਾ ਦੱਸਦੇ ਆ ਬਈ ਆਪਦਾ ਨਾਮ ਕਿਵੇਂ ਬਣਾਉਣਾ, ਬੱਕਰੀਆਂ ਵੇਚਣੀਆਂ, ਕਿਉਂਕਿ ਵੇਚਣ ਵੇਲੇ ਦਿੱਕਤ ਆਉਂਦੀ ਆ ਆਮ ਬੰਦੇ ਨੂੰ, ਅਤੇ ਖਰੀਦਣ ਵੇਲੇ ਲੁੱਟਿਆ ਜਾਂਦਾ, ਉਦੋਂ ਦਿੱਕਤ ਆਉਂਦੀ ਆ।
ਬਾਕੀ ਦੂਰੋਂ ਦੂਰੋਂ ਆਉਂਦੇ ਆ ਨਾ? ਬਾਕੀ ਬੰਦੇ ਬਹੁਤ ਦੂਰੋਂ ਦੂਰੋਂ ਅਦਰ ਸਟੇਟਾਂ 'ਚੋਂ।
ਹਾਂ ਬਈ, ਮੇਰਠ ਤੋਂ ਆਏ ਐਤਕੀ, ਹਰੇਕ ਵਾਰੀ ਆਉਂਦੇ ਆ ਬਈ। ਆ ਰਾਜਸਥਾਨ ਹਰਿਆਣਾ ਤਾਂ ਬਹੁਤ ਹੁੰਦਾ, ਬੀਕਾਨੇਰ, ਗੰਗਾ ਨਗਰ, ਹਨੂੰਮਾਨਗੜ੍ਹ ਇਹ ਤਾਂ ਬਹੁਤ ਹੁੰਦਾ।
ਚਲ ਠੀਕ ਆ ਬਈ, ਧੰਨਵਾਦ ਤੇਰਾ। ਤੇ ਰੋਟੀ ਪਾਣੀ ਛਕ ਲਈਏ ਫਿਰ ਅਸੀਂ?
ਧੰਨਵਾਦ। ਹਾਂਜੀ ਹਾਂਜੀ ਜ਼ਰੂਰ ਬਈ, ਸਾਰਿਆਂ ਨੂੰ ਸੱਦਾ ਖੁੱਲ੍ਹਾ।
ਅੱਛਾ, ਠੀਕ ਹੈ।
ਅਤੇ ਬਾਕੀ ਕੋਈ ਗਰੀਬ ਮਾਤੜ ਬੰਦਾ ਹੈਗਾ ਯਾਰ, ਉਹ ਆਪਾਂ ਤੋਂ ਬਿਨਾਂ ਟ੍ਰੇਨਿੰਗ ਤੋਂ ਆ ਕੇ ਇੱਥੇ ਆਪਣੇ ਕੋਲ ਦਸ ਵੀਹ ਦਿਨ ਸਰਟੀ ਇੱਕ ਸਰਪੰਚ ਤੋਂ ਲਿਖਾ ਲਿਆ ਵੀ ਬੰਦਾ ਸਹੀ ਹੈ, ਕਿਉਂਕਿ ਅੱਜ ਕੱਲ੍ਹ ਨਸ਼ਾ ਨੁਸ਼ਾ ਨਾ ਉਹ ਜਿਹੀ, ਕੱਲ੍ਹ ਨੂੰ
ਰੋਟੀ ਪਾਣੀ ਦਾ ਪ੍ਰਬੰਧ ਵੈਸੇ ਦਿਖਾ ਹੀ ਦਿੱਤਾ ਬਾਈ ਨੇ। ਅੱਛਾ। ਅੱਛਾ।
ਬਿਲਕੁਲ ਜੀ, ਹਾਂ।
ਮੇਰੀਆਂ ਹੀ ਬੱਕਰੀਆਂ ਲੈ ਜਾ ਚੱਕ ਕੇ। ਹਾਂ, ਜਿਹੜਾ ਬੰਦਾ ਇਹਨੂੰ ਬਈ ਨਹੀਂ ਫੀਸ ਦੇ ਸਕਦਾ, ਉਹ ਇੱਕ ਮਹੀਨਾ ਲਾ ਕੇ ਇੱਥੇ ਕੰਮ ਸਿੱਖ ਸਕਦਾ ਆਪਣੇ ਕੋਲੇ, ਇਕੱਲੀ
ਠੀਕ ਹੈ।
ਠੀਕ ਹੈ,
ਇਕੱਲੀ ਚੀਜ਼ ਸਿਖਾ ਦਿਆਂਗੇ,
ਚੰਗਾ ਬਈ, ਧੰਨਵਾਦ, ਅਸੀਂ ਵੀ
ਹਾਂ, ਸਹੀ ਹੈ ਜੀ।
ਪਰ ਕੰਮ ਨਾਲ ਕਰਾਵਾਂਗੇ, ਇਹ ਨਾ ਹੋਵੇ ਬਈ ਪੱਖੇ ਹੇਠਾਂ ਬਹਾ ਕੇ ਨਹੀਂ ਸਿਖਾਉਂਦੇ।
ਸਿੱਖਣਾ ਵਾ।
ਹਾਂ, ਸਹੀ ਗੱਲ, ਫਿਰ ਫਿਰ ਉਹੀ ਕੰਮ ਕਰ ਸਕਦਾ ਬਈ ਕਿ ਨਹੀਂ ਜਿਹੜਾ ਫ੍ਰੀ ਦਾ ਜਾਂ ਕੋਈ ਕੰਮ ਹੈ ਨਾ।
ਹਾਂ, ਇਹਨਾਂ ਤੋਂ ਬਈ ਹੁਣ ਪ੍ਰੈਕਟੀਕਲ ਕੱਲ੍ਹ ਨੂੰ ਸਾਰਾ ਪ੍ਰੈਕਟੀਕਲ ਹੀ ਹੈ, ਟੀਕਾ ਕਿਵੇਂ ਲਾਉਣਾ, ਬੱਕਰੀ ਦੇ ਨਹੁੰ ਕਿਵੇਂ ਕੱਟਣੇ, ਏ ਟੂ ਜ਼ੈਡ ਸਾਰਾ।
ਠੀਕ ਹੈ ਜੀ। ਠੀਕ ਹੈ, ਤੇ ਬਈ ਅਗਲੀ ਦੀ ਉਹਦੀ ਤਰੀਕ ਹੈਗੀ ਕੋਈ ਅਗਲੇ ਮਹੀਨੇ?
ਤਰੀਕ ਬਈ ਇੱਕ ਅੱਧੇ ਦਿਨ ਚ ਅਨਾਉਂਸ ਕਰ ਦਿਆਂਗੇ, ਤੁਹਾਨੂੰ ਦੱਸ ਦਿਆਂਗੇ, ਥੱਲੇ ਚਲਾ ਦਿਓ ਜੇ। ਬਾਕੀ ਹਰ ਮਹੀਨੇ ਟ੍ਰੇਨਿੰਗ ਹੁੰਦੀ ਆ ਬਈ ਕਦੋਂ ਵੀ ਹੁਣ, ਕਿਉਂਕਿ ਆਹ ਸੀਜ਼ਨ ਆ, ਆਪਾਂ ਡੇਟ ਵੇਖੀ ਸੀ, ਹੁਣ ਇੱਕ ਦੋ ਦਿਨਾਂ ਚ ਕਣਕ ਚੱਲ ਪਊਗੀ, ਇੱਕ ਮਹੀਨੇ ਵਿੱਚ ਇਹ ਆਪਣਾ ਸੀਜ਼ਨ ਖਤਮ ਹੋ ਜਾਣਾ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਉਹ ਜਿਹੇ ਹਿਸਾਬ 'ਤੇ ਬਈ ਰੱਖ ਲਾਂਗੇ।
ਠੀਕ ਹੈ ਜੀ।
ਪੂਰਾ ਵਧੀਆ ਛਾਂ ਛੂੰ ਦਾ ਪ੍ਰਬੰਧ ਹੁੰਦਾ ਸਾਰਾ, ਅਤੇ ਗੱਡੀਆਂ ਪਾਰਕ ਕਰਨ ਨੂੰ ਪੂਰਾ ਵਧੀਆ ਜਗ੍ਹਾ, ਐ ਨਹੀਂ ਕੋਈ ਚੋਰੀ ਜਾਂ ਸ਼ਹਿਰ ਦੇ ਵਿੱਚ ਹੋਊਗਾ ਕੋਈ, ਆਸੇ ਪਾਸੇ ਸਾਈਲੈਂਸ ਆ ਬਈ, ਪੂਰਾ ਡਿਸਟਰਬ ਹੈ ਨਹੀਂ ਗਾ ਕੋਈ, ਖੇਤਾਂ ਦੇ ਵਿੱਚ ਫਾਰਮ ਆ ਆਪਣਾ।
ਠੀਕ ਹੈ, ਠੀਕ ਹਾਂ। ਠੀਕ ਹੈ ਜੀ।
ਹਾਂ,
ਠੀਕ ਹੈ ਬਾਈ, ਧੰਨਵਾਦ।
ਧੰਨਵਾਦ ਬਾਈ ਜੀ। ਓਕੇ, ਚੱਲ ਵੀ ਮਿੱਤਰ।
ਧੰਨਵਾਦ ਬਈ ਬਹੁਤ।
ਐਵਰੀਥਿੰਗ ਸਾਰਾ ਕੁਝ ਦੱਸਦਾ ਨਾ ਲਗਭਗ।
ਤਾਂ ਕੁਝ ਚੀਜ਼ਾਂ ਕੀ ਹੁੰਦੀਆਂ ਨਾ ਵੀ ਬੱਕਰੀਆਂ ਨੂੰ ਜਿਹੜੀਆਂ ਬਿਮਾਰੀਆਂ ਲੱਗਦੀਆਂ, ਦੋ ਪ੍ਰਕਾਰ ਨਾਲ ਲੱਗਦੀਆਂ।
ਤੁਹਾਨੂੰ ਕਲਾਸ 'ਚ ਤਾਂ ਚੰਗੇ ਤਰੀਕੇ ਨਾਲ ਇੱਕ ਵਾਰੀ ਜਾਂ ਦੋ ਵਾਰੀ ਪੂਰੇ ਗਰਮੀ ਦੇ ਸੀਜ਼ਨ ਦੇ ਵਿੱਚ, ਇੱਕ ਤਾਂ ਜਦੋਂ ਗਰਮੀ ਦੀ ਸਟਾਰਟਿੰਗ ਹੁੰਦੀ ਹੈ, ਜਿਵੇਂ ਆਪਾਂ ਗੱਲ ਕਰੀਏ ਅਪ੍ਰੈਲ ਮਈ ਦੇ ਵਿੱਚ, ਇੱਕ ਜਦੋਂ ਗਰਮੀ ਦਾ ਐਂਡ ਹੁੰਦਾ ਇਹ ਸੀਜ਼ਨ ਦਾ ਕਿਆ ਹੁੰਦਾ ਹੈ, ਇਹ ਸੁਣ ਲਓ ਜੀ, ਜਿੰਨਾ ਆਪਾਂ ਅੰਦਰ ਰੱਖਿਆ ਹੈਗਾ ਉਦੋਂ ਦੁੱਗਣੀ ਜਗ੍ਹਾ ਆਪਾਂ ਬਾਹਰ ਰੱਖਣੀ ਹੁੰਦੀ ਹੈ ਇਹਨਾਂ ਦੇ ਘੁੰਮਣ ਫਿਰਨ ਨੂੰ। ਜਿੱਦਾਂ ਦੇ ਪਾਰਟੀਸ਼ਨ ਆਪਾਂ ਅੰਦਰ ਰੱਖੇ ਆ, ਮੰਨ ਲਓ ਕੋਈ ਪੰਦਰਾਂ ਫੁੱਟ ਦਾ ਪਾਰਟੀਸ਼ਨ ਹੈ ਚਾਹੇ ਵੀਹ ਫੁੱਟ ਦਾ ਹੈ, ਜਾਨਵਰਾਂ ਦੇ ਹਿਸਾਬ ਨਾਲ ਜਿੰਨੀ ਕੁ ਉਹਨਾਂ ਦੀ ਪੋਪੂਲੇਸ਼ਨ ਹੈ ਇੱਕ ਦੇ ਵਿੱਚ, ਤਾਂ ਉੱਦਾਂ ਹੀ ਆਪਾਂ ਬਾਹਰ ਇੱਦਾਂ ਲਾ ਸਕਦੇ ਹਾਂ।
ਜਿਵੇਂ ਦੋ ਫੁੱਟ ਤੇ ਇੱਕ ਪਸ਼ੂ, ਇੱਕ ਬੱਕਰੀ ਦੋ ਫੁੱਟ ਤੇ ਛੱਡ ਦੇ ਬੰਦਾ ਓਪਨ।
ਹਾਂਜੀ ਹਾਂਜੀ, ਡਬਲ ਹੋਣੀ ਚਾਹੀਦੀ ਹੈ। ਅੰਦਰ ਜਿਹੜਾ ਆਪਣਾ ਕਵਰ ਸਪੇਸ ਹੈਗਾ ਉਦੋਂ ਓਪਨ ਸਪੇਸ ਡਬਲ ਹੋਣਾ ਚਾਹੀਦਾ। ਡਬਲ ਤੋਂ ਜੇ ਜ਼ਿਆਦਾ ਰੱਖ ਦੋਗੇ ਉਹਦਾ ਕੋਈ ਨੁਕਸਾਨ ਨਹੀਂ, ਕਿਉਂਕਿ ਆਪਾਂ ਬਾਹਰ ਫੀਡਰ ਵਗੈਰਾ ਬਣਾ ਲੈਂਦੇ ਹਾਂ। ਫੀਡਰਾਂ ਦੇ ਵਿੱਚ ਜਿਵੇਂ ਸਰਦੀਆਂ ਦੇ ਵਿੱਚ ਤੁਸੀਂ ਦੁਪਹਿਰ ਦਾ ਦਿਨ ਦਾ ਜਿਹੜਾ ਚਾਰਾ ਹੈਗਾ, ਇਹਨੂੰ ਹਰਾ ਚਾਰਾ ਚਾਹੇ ਸੁੱਕਾ, ਉਹ ਬਾਹਰ ਪਾਉਣਾ ਤੁਸੀਂ ਬਾਹਰ ਵੀ ਪਾ ਸਕਦੇ ਹੋ, ਕਿਉਂਕਿ ਰਾਤ ਨੂੰ ਤਾਂ ਪਸ਼ੂ ਨੇ ਜ਼ਿਆਦਾ ਟਾਈਮ ਅੰਦਰ ਹੀ ਰੁਕਣਾ ਹੁੰਦਾ ਹੈਗਾ, ਅੰਦਰ ਜਗ੍ਹਾ ਉਹਨਾਂ ਟਾਈਮ ਸੁੱਕ ਜਾਂਦੀ ਹੈਗੀ।
ਇਹ ਸਫਾਈ ਕਿੰਨੇ ਚਿਰ ਤੋਂ ਭਾਲਦੇ ਆ ਜੀ?
ਸਫਾਈ ਜੀ ਡੇਲੀ।
ਡੇਲੀ ਭਾਲ।
ਆ ਬੱਸ ਬੱਸ ਇਹ ਨਹੀਂ ਚੱਲਦੀ, ਇਹ ਨਹੀਂ ਚੱਲਦੀ।
ਚੱਲ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਆਸ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਇਸ ਤੋਂ ਬਾਅਦ ਆ ਬਾਈ ਨੇ ਕੀਤੀ ਸੀ ਇੰਟਰਵਿਊ। ਇੰਟਰਵਿਊ ਕਰਨ ਦਾ ਮਕਸਦ ਇਹ ਸੀ ਕਿ ਵਿਹਲੜਾਂ ਦੇ ਮੂੰਹ ਦੇ ਉੱਪਰ ਚਪੇੜ ਵਾਲੀ ਗੱਲ ਆ ਜੀ, ਕਿ ਇਹ ਬਾਈ ਨੇ ਦੱਸਿਆ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਬਾਈ ਪ੍ਰਤੀ ਦਿਨ ਇੱਕ ਇੱਕ ਦਿਨ ਦੇ ਵਿੱਚ ਬਾਈ ਕਹਿੰਦਾ ਮੈਂ ਹਜ਼ਾਰ ਰੁਪਈਏ ਤੋਂ ਕਦੇ ਵੀ ਘੱਟ ਨਹੀਂ ਗਿਆ, ਹਜ਼ਾਰ ਰੁਪਈਆ ਤਾਂ ਪਾਉਣਾ ਹੀ ਪਾਉਣਾ। ਅਤੇ ਬਾਈ ਨੇ ਦੱਸਿਆ ਕਿ ਯਾਰ ਬਾਈ ਮਿਹਨਤ ਕਰਦਾ, ਸਵੇਰੇ ਚਾਰ ਪੰਜ ਵਜੇ ਪੰਜ ਵਜੇ ਆਪਦਾ ਕੰਮ ਸ਼ੁਰੂ ਕਰ ਲੈਂਦਾ, ਗੰਨੇ ਲਿਆਉਣ ਦਾ, ਸਾਰੇ ਕਾਹੇ ਦਾ ਸਾਰਾ ਸਿਸਟਮ ਮਿਲਾ ਕੇ ਸ਼ਾਮ ਨੂੰ ਬਾਈ ਅੱਠ ਵਜੇ ਘਰੇ ਵੜਦਾ ਅਤੇ ਮਿਹਨਤ ਵੀ ਕਰਦਾ ਹੈ ਨਾ। ਆਪਾਂ ਬਾਹਰ ਵੀ ਜਾਂਦੇ ਹਾਂ, ਉੱਥੇ ਵੀ ਇਹੀ ਕੰਮ ਹੈ ਕਿ ਸਵੇਰੇ ਚੱਲ ਪੈਂਦੇ ਹਾਂ ਜੀ, ਸ਼ਾਮ ਤੱਕ ਆਪਾਂ ਕੰਮ ਕਰਦੇ ਹਾਂ। ਇਸ ਤੋਂ ਬਾਅਦ ਇੱਕ ਹੋਰ ਇੰਟਰਵਿਊ ਸੀਗੀ ਆ ਬਾਬਾ ਜੀ ਨਾਲ। ਇਹ ਬਾਬਾ ਜੀ ਨੇ ਆਪਣੇ ਪੰਜੇ ਤਖਤਾਂ ਦੀ ਯਾਤਰਾ ਤਿੰਨ ਵਾਰੀ ਸਾਈਕਲ ਦੇ ਉੱਪਰ ਕੀਤੀ ਹੈ ਜੀ। ਇੱਕ ਦਿਨ ਦੇ ਵਿੱਚ ਤਿੰਨ ਇੰਟਰਵਿਊ ਸੀਗੀਆਂ, ਇੱਕ ਟਰੈਕਟਰ ਵਾਲੀ, ਇੱਕ ਬਾਈ ਗੰਨੇ ਵਾਲੇ ਨਾਲ ਅਤੇ ਇੱਕ ਆ ਇੰਟਰਵਿਊ ਜੀ ਆਪਣੇ ਬਾਬਾ ਜੀ ਨਾਲ। ਅਤੇ ਚਲੋ ਅਸੀਂ ਵੀ ਮਿਹਨਤ ਕਰਦੇ ਰਹਿੰਦੇ ਹਾਂ। ਇਹ ਸਾਰੀਆਂ ਵੀਡੀਓ ਜੋ ਇੰਟਰਵਿਊ ਹੁੰਦੀਆਂ ਮੈਂ ਆਪਣੇ YouTube channel ਦੇ ਉੱਪਰ ਪਾਉਣਾ ਹੁੰਦਾ, ਅਤੇ ਇੱਥੇ ਤੁਹਾਨੂੰ ਜਿਹੜੇ ਆਪਣੇ ਪੇਜ ਦੇ ਉੱਪਰ ਜੋ ਦਿਨ ਦੀ ਦਿਨਚਰਿਆ ਹੁੰਦੀ ਹੈ, ਦਿਨ ਦੇ ਕੰਮਕਾਰ ਹੁੰਦੇ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਦਾ ਹੁੰਦਾ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੈ ਨਾ ਜੀ। ਠੀਕ ਹੈ, ਜੇ ਤੁਹਾਨੂੰ ਨਹੀਂ ਵੀ ਵਧੀਆ ਲੱਗਦੀ ਫਿਰ ਤੁਸੀਂ ਸਾਨੂੰ ਕਮੈਂਟਾਂ 'ਚ ਦੱਸ ਦਿਆ ਕਰੋ ਕਿ ਤੁਹਾਡੇ 'ਚ ਕਮੀ ਇੱਥੇ ਹੈ, ਤੁਸੀਂ ਆਪਣੀ ਕਮੀ ਨੂੰ ਸੁਧਾਰੋ। ਠੀਕ ਹੈ, ਦਰਸ਼ਕ ਹੀ ਸਭ ਤੋਂ ਵੱਡੇ ਸਾਡੇ ਲਈ ਤਾਂ ਇਹ ਹੁੰਦਾ ਜੀ ਕਿ ਜੇ ਦਰਸ਼ਕ ਸਾਡੇ ਲਈ ਸ਼ੀਸ਼ਾ ਇੱਕ ਹਿਸਾਬ ਦਾ, ਜੇ ਤੁਸੀਂ ਸਾਨੂੰ ਕਮੈਂਟਾਂ 'ਚ ਦੱਸੋਗੇ ਕਿ ਹਾਂਜੀ ਤੁਸੀਂ ਇੱਥੇ ਤੁਹਾਡੇ 'ਚ ਕਮੀ ਹੈ, ਤੁਸੀਂ ਉਹਨੂੰ ਸੁਧਾਰੋ, ਅਸੀਂ ਜ- ਆਪਣਾ ਜ਼ਰੂਰ ਉਹ ਕਮੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਜੀ, ਅਤੇ ਅੱਜ ਦੀ ਆਪਣੀ ਦਿਨਚਰਿਆ ਇੱਥੇ ਹੀ ਖਤਮ ਕਰਦੇ ਹਾਂ। ਹੁਣ ਮਿਲਦੇ ਹਾਂ ਤੁਹਾਡੇ ਨਾਲ ਨਵੇਂ ਵਲੋਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ ਜੀ। ਠੀਕ ਹੈ ਜੀ, ਧੰਨਵਾਦ ਜੀ।